ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ। ਇਹ ਸ਼ਬਦ ਆਪਾਂ ਵਿਚਾਰ ਰਹੇ ਸੀ ਕਿ ਐ ਮਨੁੱਖ, ਇਸ ਸੰਸਾਰ ਤੇ ਆ ਕੇ ਤੇਰੇ ਖਾਣਾ ਪੀਣਾ ਯਾਦ ਹੈ, ਹੱਸਣਾ ਯਾਦ ਹੈ, ਸੌਣਾ ਯਾਦ ਹੈ, ਤੂੰ ਇੱਕ ਚੀਜ਼ ਵਿਸਾਰ ਦਿੱਤੀ ਹੈ, ਉਹ ਹੈ ਮਰਨਾ। ਆਖੋ ਸਤਨਾਮ। ਵਿਸਰ ਗਿਆ ਹੈ ਮਰਨਾ। ਜੀਵ ਨੂੰ ਇਹ ਸਮਾਂ ਵਿਸਰ ਜਾਂਦਾ ਹੈ, ਇਹ ਸਮਾਂ ਭੁੱਲ ਜਾਂਦਾ ਹੈ। ਖਸਮ ਵਿਸਾਰ ਖੁਆਰੀ ਕੀਨੀ, ਧ੍ਰਿਗ ਜੀਵਨ ਨਹੀਂ ਰਹਿਣਾ। ਕਿ ਤੂੰ ਇਹ ਮਰਨਾ ਭੁੱਲ ਕੇ, ਪ੍ਰਭੂ ਪਤੀ ਨੂੰ ਵਿਸਾਰ ਕੇ ਉਹਨਾਂ ਕੰਮਾਂ ਵਿੱਚ ਰੁੱਝਿਆ ਹੋਇਆ ਹੈ ਜਿਹੜੇ ਤੇਰੀ ਖੁਆਰੀ ਦਾ ਕਾਰਨ ਬਣਦੇ ਹਨ। ਪਾਤਸ਼ਾਹ ਕਹਿੰਦੇ, ਪਰਮਾਤਮਾ ਨੂੰ ਵਿਸਾਰ ਕੇ ਜੀਵਨ ਜਿਉਣਾ ਫਿਟਕਾਰ ਯੋਗ ਹੋ ਜਾਂਦਾ ਹੈ। ਜੇ ਸਦਾ ਇੱਥੇ ਟਿਕੇ ਨਹੀਂ ਰਹਿਣਾ, ਫਿਰ ਕਿਉਂ ਨਾ ਜੀਵਨ ਨੂੰ ਸੁਚੱਜੇ ਤੇ ਸੋਹਣੇ ਢੰਗ ਨਾਲ ਜਿਉਇਆ ਜਾਏ। ਪ੍ਰਾਣੀ ਏਕੋ ਨਾਮ ਧਿਆਵੋ। ਪਾਤਸ਼ਾਹ ਕਹਿੰਦੇ, ਐ ਪ੍ਰਾਣੀ, ਤੂੰ ਇੱਕ ਪਰਮਾਤਮਾ ਜੀ ਦਾ ਨਾਮ ਸਿਮਰ। ਆਪਣੀ ਪਤ ਸੇਤੀ ਘਰ ਜਾਵੋ, ਤੇ ਸਿਮਰਨ ਦੀ ਬਰਕਤ ਨਾਲ ਤੂੰ ਆਪਣੀ ਪਤ ਨਾਲ ਲੈ ਕੇ ਪ੍ਰਭੂ ਚਰਨਾਂ ਵਿੱਚ ਪਹੁੰਚ ਜਾਏਗਾ। ਤੁਧਨੋ ਸੇਵੈ ਤੁਝ ਕਿਆ ਦੇਵੈ, ਮੰਗੈ ਲੇਵੈ ਰਹੈ ਨਹੀਂ। ਜਿਹੜੇ ਬੰਦੇ ਤੈਨੂੰ ਸਿਮਰਦੇ ਹਨ, ਤੇਰਾ ਤਾਂ ਉਹ ਕੁਝ ਨਹੀਂ ਸਵਾਰਦੇ, ਕਿਉਂਕਿ ਤੈਨੂੰ ਮਨੁੱਖ ਕੀ ਦੇ ਸਕਦਾ ਹੈ? ਤੇਰੀਆਂ ਦਿੱਤੀਆਂ ਦਾਤਾਂ ਵਿੱਚੋਂ ਤੇ ਅਸੀਂ ਖਾਂਦੇ ਪਹਿਨਦੇ ਹਾਂ, ਸਗੋਂ ਤੈਥੋਂ ਮੰਗਦੇ ਹਾਂ ਤੇ ਤੈਥੋਂ ਦਾਤਾਂ ਨਿੱਤ ਲੈਂਦੇ ਰਹਿੰਦੇ ਹਾਂ। ਤੇਰੇ ਦਰ ਤੋਂ ਮੰਗਣੋਂ ਬਿਨਾਂ ਕਦੇ ਨਹੀਂ ਰਹਿ ਸਕਦੇ। ਤੂੰ ਦਾਤਾ ਜੀਆਂ ਸਭਨਾ ਕਾ, ਜੀਆਂ ਅੰਦਰ ਜੀਉ ਤੂੰ ਹੀ। ਤੂੰ ਸਾਰੇ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ। ਜੀਵਾਂ ਦੇ ਸਰੀਰਾਂ ਵਿੱਚ ਤੂੰ ਆਪ ਹੀ ਵਰਤ ਰਿਹਾ ਹੈ, ਜਿੰਦ ਵੀ ਤੂੰ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ, ਗੁਰਮੁਖ ਧਿਆਵੈ ਸੇ ਅੰਮ੍ਰਿਤ ਪਾਵੈ, ਸੇਈ ਸੁੱਚੇ ਹੋਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਜਿਹੜੇ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਪਰਮਾਤਮਾ ਦਾ ਨਾਮ ਜਪਦੇ ਹਨ, ਉਹ ਆਤਮਿਕ ਜੀਵਨ ਦੇਣ ਵਾਲਾ ਨਾਮ ਅੰਮ੍ਰਿਤ ਹਾਸਲ ਕਰਦੇ ਹਨ ਤੇ ਉਹੀ ਸੁੱਚੇ ਜੀਵਨ ਵਾਲੇ ਬਣਦੇ ਹਨ। ਅਹਿਨਸ ਨਾਮ ਜਪੋ ਰੇ ਪ੍ਰਾਣੀ, ਮੈਲੇ ਹੱਛੇ ਹੋਹੀ। ਤਾਂ ਤੇ ਹੇ ਪ੍ਰਾਣੀ, ਦਿਨ ਰਾਤ ਪਰਮਾਤਮਾ ਦਾ ਨਾਮ ਜਪੋ ਤੇ ਨਾਮ ਜਪ ਕੇ ਭੈੜੇ ਆਚਰਨ ਵਾਲੇ ਬੰਦੇ ਵੀ ਚੰਗੇ ਬਣ ਜਾਂਦੇ ਹਨ। ਜੇਹੀ ਰੁੱਤ ਕਾਇਆ ਸੁਖ ਤੇਹਾ, ਤੇਹੋ ਜੇਹੀ ਦੇਹ। ਇਨਸਾਨੀ ਜੀਵਨ ਵਾਸਤੇ ਦੋ ਹੀ ਰੁੱਤਾਂ ਹਨ, ਸਿਮਰਨ ਅਤੇ ਨਾਮਹੀਨਤਾ, ਭਾਵ ਗੁਰਮੁਖਤਾਈ ਤੇ ਮਨਮੁਖਤਾਈ। ਇਹਨਾਂ ਵਿੱਚੋਂ ਜਿਹੜੀ ਰੁੱਤ ਦੇ ਪ੍ਰਭਾਵ ਹੇਠ ਮਨੁੱਖ ਜੀਵਨ ਗੁਜ਼ਾਰਦਾ ਹੈ, ਇਹਦੇ ਸਰੀਰ ਨੂੰ ਉਹੋ ਜਿਹਾ ਸੁੱਖ ਤੇ ਦੁੱਖ ਪ੍ਰਾਪਤ ਹੁੰਦਾ ਹੈ। ਉਸੇ ਪ੍ਰਭਾਵ ਅਨੁਸਾਰ ਇਹਦਾ ਸਰੀਰ ਢਲਦਾ ਰਹਿੰਦਾ ਹੈ, ਇਹਦੇ ਗਿਆਨ ਇੰਦਰੀ ਢਲਦੇ ਰਹਿੰਦੇ ਹਨ। ਨਾਨਕ ਰੁੱਤ ਸੁਹਾਵੀ ਸਾਈ, ਬਿਨ ਨਾਵੈ ਰੁੱਤ ਕੇਹੀ। ਮਨੁੱਖ ਵਾਸਤੇ ਉਹੀ ਰੁੱਤ ਸੋਹਣੀ ਹੈ ਜਦੋਂ ਉਹ ਪਰਮਾਤਮਾ ਦਾ ਨਾਮ ਸਿਮਰਦਾ ਹੈ, ਤੇ ਨਾਮ ਸਿਮਰਨ ਤੋਂ ਬਿਨਾਂ ਕੁਦਰਤ ਦੀ ਬਦਲਦੀ ਕੋਈ ਵੀ ਰੁੱਤ ਇਹਨੂੰ ਲਾਭ ਨਹੀਂ ਦੇ ਸਕਦੀ। ਇਸ ਕਰਕੇ ਸਦਾ ਗੁਰੂ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ। ਕਰੋ ਬਿਨਉ ਗੁਰ ਆਪਣੇ ਪ੍ਰੀਤਮ, ਹਰ ਵਾਰ ਆਣ ਮਿਲਾਵੈ। ਇਹ ਬੇਨਤੀ ਕਰੋ, ਮੈਂ ਆਪਣੇ ਗੁਰੂ ਪ੍ਰੀਤਮ ਅੱਗੇ ਬੇਨਤੀ ਕਰਦਾ ਹਾਂ ਕਿ ਗੁਰੂ ਹੀ ਪਤੀ ਪ੍ਰਭੂ ਨੂੰ ਲਿਆ ਕੇ ਮਿਲਾ ਸਕਦਾ ਹੈ। ਸੁਣ ਕੰਨ ਘੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੈ। ਜਿਵੇਂ ਵਰਖਾ ਰੁੱਤੇ ਬੱਦਲਾਂ ਦੀ ਗਰਜ ਸੁਣ ਕੇ ਮੋਰ ਪੈਲਾਂ ਪਾਉਂਦੇ ਹਨ, ਤਿਵੇਂ ਗੁਰੂ ਦੇ ਸ਼ਬਦ ਬੱਦਲਾਂ ਦੀ ਗਰਜ ਸੁਣ ਕੇ ਮੇਰਾ ਮਨ ਸੀਤਲ ਹੋ ਜਾਂਦਾ ਹੈ, ਮਨ ਵਿਕਾਰਾਂ ਦੀ ਤਪਸ਼ ਬੁਝ ਜਾਂਦੀ ਹੈ, ਮਨ ਦੀ ਵਿਕਾਰਾਂ ਦੀ ਤਪਸ਼ ਬੁਝ ਜਾਂਦੀ ਹੈ ਤੇ ਪ੍ਰੀਤਮ ਪ੍ਰਭੂ ਦੇ ਪਿਆਰ ਵਿੱਚ ਫਿਰ ਮਨ ਰੰਗਿਆ ਜਾਂਦਾ ਹੈ। ਇਸ ਤਰ੍ਹਾਂ ਜਿਨ੍ਹਾਂ ਨੂੰ ਇਹ ਸਮਝ ਪੈ ਜਾਂਦੀ ਹੈ, ਉਹ ਗੁਰੂ ਨੂੰ ਮਿਲ ਜਾਂਦੇ ਹਨ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਵੀ ਜਦੋਂ ਇਹ ਤੂੰ ਗੁਰੂ ਜੀ ਦੇ ਬਚਨ ਸੁਣਦਾ ਹੈ, ਤਾਂ ਤੇਰਾ ਮਨ ਹੈ ਜਿਹੜਾ ਉਹ ਕੀਲਿਆ ਜਾਂਦਾ ਹੈ, ਗੁਰੂ ਨਾਲ ਜੁੜ ਜਾਂਦਾ ਹੈ। ਪਰ ਇੱਕ ਚੀਜ਼ ਹੈ ਜੋ ਮਨੁੱਖ ਨੂੰ ਕਈ ਵਾਰੀ ਫੇਰ ਤੋੜ ਦਿੰਦੀ ਹੈ, ਸ਼ੰਕਾ ਪਾ ਦਿੰਦੀ ਹੈ, ਸ਼ਰਧਾ ਤੋੜ ਦਿੰਦੀ ਹੈ, ਉਹ ਹੈ ਨਿੰਦਕ ਦੀ ਸੰਗਤ। ਪਾਤਸ਼ਾਹ ਕਹਿੰਦੇ, ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਪਾਰ। ਇਸ ਕਰਕੇ ਗੁਰੂ ਜੀ ਦੇ ਬਚਨ ਸੁਣਨ ਤੋਂ ਬਾਅਦ ਤੂੰ ਸਾਕਤ ਦੀ ਸੰਗਤ ਤੋਂ ਬਚਣ ਦੀ ਕੋਸ਼ਿਸ਼ ਕਰਿਆ ਕਰ, ਜਿਹੜਾ ਤੈਨੂੰ ਨਰਕ ਵਾਲੇ ਪਾਸੇ ਲਿਜਾ ਰਿਹਾ ਹੈ।
ਸਾਕਤ ਹੈ ਨਾ ਜਿਹੜਾ, ਉਹ ਕਈ ਵਾਰੀ ਵੱਡੇ ਵੱਡਿਆਂ ਨੂੰ ਵੀ ਡੁਲਾ ਦਿੰਦਾ ਹੈ। ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਨੌਵੀਂ ਜੋਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਨੂੰ ਤਾਰਦੇ ਤਾਰਦੇ ਹਰਿਦੁਆਰ ਪਹੁੰਚਦੇ ਆ। ਉੱਥੇ ਜਾ ਕੇ ਕਥਾ ਕੀਰਤਨ ਦਾ ਪ੍ਰਵਾਹ ਚਲਾ ਦਿੰਦੇ ਆ। ਕਥਾ ਹੁੰਦੀ ਹੈ, ਕੀਰਤਨ ਹੁੰਦਾ ਹੈ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਿੱਖ ਸੰਗਤਾਂ ਦੇ ਨਾਲ ਬਚਨ ਕਰਦੇ ਆ। ਬੜਾ ਆਨੰਦ ਵਰਤਦਾ ਹੈ। ਬੜੀਆਂ ਸੰਗਤਾਂ ਦੂਰੋਂ ਦੂਰੋਂ ਆਨੰਦ ਮਾਣਨ ਵਾਸਤੇ ਆਉਂਦੀਆਂ ਨੇ ਕਥਾ ਕੀਰਤਨ ਦਾ। ਤੇ ਉੱਥੇ ਇੱਕ ਸਾਧੂ ਰਹਿੰਦਾ ਹੈ, ਮਲੂਕ ਦਾਸ। ਬੰਦਗੀ ਬੜੀ ਕਰਦਾ, ਭਜਨ ਬੜਾ ਕਰਦਾ, ਮੰਦਰ ਜਾਂਦਾ, ਠਾਕੁਰਾਂ ਦੀ ਪੂਜਾ ਕਰਦਾ, ਇਸ਼ਨਾਨ ਕਰਾਉਂਦਾ ਹੈ, ਭੋਗ ਲਵਾਉਂਦਾ ਹੈ। ਇੱਛਾ ਕੀ ਹੈ ਕਿ ਪਾਤਸ਼ਾਹ, ਜੀਵਨ ਬੀਤਦਾ ਜਾਂਦਾ ਹੈ ਕਿ ਐ ਅਕਾਲ ਪੁਰਖ, ਇਸ ਜੀਵਨ ਸਮਾਪਤ ਹੋਣ ਤੋਂ ਪਹਿਲਾਂ ਪਹਿਲਾਂ ਤੇਰੇ ਦਰਸ਼ਨ ਹੋ ਜਾਣ। ਸਮਾਂ ਬੀਤਦਾ ਜਾਂਦਾ ਹੈ। ਬੜੀ ਕਮਾਈ ਵਾਲਾ ਸਾਧੂ ਹੈ। ਸੋਚਦਾ ਕਿਤੇ ਜੀਵਨ ਯਾਤਰਾ ਖਤਮ ਨਾ ਹੋ ਜਾਏ, ਦਰਸ਼ਨ ਕਿਉਂ ਨਹੀਂ ਹੋ ਰਹੇ? ਬੜੇ ਸਾਧੂ ਆਉਂਦੇ ਆ, ਚਰਚਾ ਕਰਦੇ ਆ ਜਦੋਂ, ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਹਰਿਦੁਆਰ ਨਦੀ ਦੇ ਕਿਨਾਰੇ ਉਪਦੇਸ਼ ਕਰਦੇ ਆ ਤੇ ਉਹਨਾਂ ਵਿੱਚੋਂ ਕੁਝ ਸਾਧੂਆਂ ਨੇ ਦੱਸਿਆ ਇਹਨੂੰ, ਕਹਿੰਦੇ ਆ ਉਹੀ ਜੋਤ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਨੌਵੀਂ ਜੋਤ ਗੁਰੂ ਤੇਗ ਬਹਾਦਰ ਮਹਾਰਾਜ ਆਏ ਹੋਏ ਹਨ, ਨਿਰੰਕਾਰ ਦਾ ਰੂਪ ਨੇ। ਸਾਧੂ ਮਲੂਕ ਦਾਸ ਨੂੰ ਕਹਿੰਦੇ ਵੀ ਤੂੰ ਜਾ ਕੇ ਦਰਸ਼ਨ ਕਰ। ਇਹਦੇ ਮਨ ਵਿੱਚ ਖਿਆਲ ਆਇਆ ਕਿ ਹਾਂ, ਦਰਸ਼ਨ ਕਰਨੇ ਚਾਹੀਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋਤ ਦੱਸਦੇ ਐ, ਤਾਰਨਹਾਰ ਨੇ, ਆਪਾਂ ਨੂੰ ਦਰਸ਼ਨ ਕਰਨੇ ਚਾਹੀਦੇ। ਇਹਨੇ ਸੋਚਿਆ ਵੀ ਖਾਲੀ ਹੱਥ ਕਾਹਨੂੰ ਜਾਣਾ ਹੈ, ਬਸਤਰ ਲਏ, ਕੁਝ ਫਲ ਫਰੂਟ ਲਏ, ਤਿਆਰੀ ਕੀਤੀ।
ਤਿਆਰੀ ਕਰਕੇ ਅਜੇ ਦਰਸ਼ਨਾਂ ਨੂੰ ਜਾਣ ਹੀ ਲੱਗਾ, ਐਨੇ ਨੂੰ ਕੋਈ ਆ ਗਿਆ। ਕਈ ਵਾਰੀ ਮਨ ਹੁੰਦਾ ਸਾਡਾ ਗੁਰੂ ਘਰ ਰੋਜ਼ ਜਾਇਆ ਕਰੀਏ, ਅੰਮ੍ਰਿਤ ਛਕੀਏ, ਪਰ ਕਈ ਵਾਰੀ ਸਾਕਤ ਬੰਦਾ ਮਿਲ ਜਾਂਦਾ, ਇੱਕ ਗੱਲ ਨਾਲ ਹੀ ਸਾਰਾ ਕੁਝ ਤੋੜ ਕੇ ਰੱਖ ਦਿੰਦਾ ਹੈ। ਆਖੋ ਸਤਨਾਮ। ਕੀ ਕਰੇਗਾ ਜੇ ਅੰਮ੍ਰਿਤ ਛਕ ਕੇ? ਤੇਰੀ ਉਮਰ ਨਹੀਂ ਆ ਅੰਮ੍ਰਿਤ ਛਕਣ ਦੀ। ਚੰਗੇ ਪਾਸੇ ਲੱਗਣ ਵਾਸਤੇ ਕਿਸੇ ਦੀ ਰਾਇ ਨਹੀਂ ਕਰਨੀ ਚਾਹੀਦੀ। ਚੰਗਾ ਕੰਮ ਜਿੰਨਾ ਛੇਤੀ ਹੋਵੇ ਉਹ ਕਰ ਲੈਣਾ ਚਾਹੀਦਾ ਹੈ, ਚੰਗਾ ਰਸਤਾ ਚੁਣ ਲੈਣਾ ਚਾਹੀਦਾ ਹੈ। ਤੇ ਜਦੋਂ ਤੁਰਨ ਲੱਗਿਆ, ਇੰਨੇ ਨੂੰ ਕੋਈ ਆ ਗਿਆ, ਕਹਿਣ ਲੱਗਾ, ਮਲੂਕ ਦਾਸ ਜੀ ਕਿਹੜੇ ਪਾਸੇ ਜਾ ਰਹੇ ਹੋ? ਮੰਦਰ ਵੱਲ ਜਾ ਰਹੇ ਹੋ? ਉਹ ਕਹਿੰਦਾ, ਨਹੀਂ ਨਹੀਂ, ਨਦੀ ਕਿਨਾਰੇ ਗੁਰੂ ਨਾਨਕ ਦੀ ਜੋਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੌਵੀਂ ਜੋਤ ਆਏ ਹੋਏ ਹੈ, ਮੈਂ ਦਰਸ਼ਨ ਕਰਨ ਚੱਲਿਆ। ਇਹ ਕਹਿੰਦਾ, ਇਹ ਕਿਹੜੀ ਗਲਤੀ ਕਰ ਰਿਹਾ ਹੈ? ਕਹਿੰਦਾ, ਗਲਤੀ ਕਰ ਰਿਹਾ? ਇਹ ਕਿਹੜੀ ਗਲਤੀ ਹੈ? ਮੈਂ ਤੇ ਦਰਸ਼ਨ ਕਰਨ ਜਾ ਰਿਹਾ। ਹੁਣ ਗੱਲਾਂ ਲੱਗ ਪਿਆ ਕਰਨ, ਭਾਵ ਨਿੰਦਿਆ ਕਰਨ ਲੱਗ ਪਿਆ। ਨਿੰਦਕ ਆ ਗਿਆ, ਤੂੰ ਕੀ ਕਰੇਗਾ ਉੱਥੇ ਜਾ ਕੇ? ਕਈ ਵਾਰੀ ਆਪਾਂ ਕਹਿੰਦੇ ਹਾਂ, ਮਲੂਕ ਦਾਸ ਜੀ, ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਗੱਲ ਹੋਰ ਸੀ, ਗੁਰੂ ਤੇਗ ਬਹਾਦਰ ਮਹਾਰਾਜ ਦੀ ਗੱਲ ਹੋਰ ਹੈ। ਉਹ ਤੇ ਬੜਾ ਠਾਠ ਬਾਠ ਰੱਖਦੇ ਆ, ਉਹ ਗੱਲ ਨਹੀਂ ਹੈ ਗੁਰੂ ਨਾਨਕ ਦੇਵ ਜੀ ਵਾਲੀ ਉਹਨਾਂ 'ਚ। ਬਸ ਇੱਧਰ ਉੱਧਰ ਦੀਆਂ ਕਈ ਗੱਲਾਂ ਲਾ ਕੇ ਜਦੋਂ ਕਈ ਗੱਲਾਂ ਕੀਤੀਆਂ ਹੈ, ਭਾਵੇਂ ਮਲੂਕ ਦਾਸ ਬੜੀ ਬੰਦਗੀ ਵਾਲਾ ਸੀ, ਪਰ ਮਨ ਵਿੱਚ ਸ਼ੰਕਾ ਆ ਗਈ। ਸ਼ੰਕਾ ਆ ਜੇ, ਕਈ ਕਈ ਮਹੀਨਿਆਂ ਦੀ ਸੇਵਾ ਵੀ ਵਿਅਰਥ ਚਲੀ ਜਾਂਦੀ ਹੈ। ਸ਼ਰਧਾ ਟੁੱਟ ਜਾਏ, ਕਈ ਕਈ ਮਹੀਨਿਆਂ ਦੀ, ਸਾਲਾਂ ਦੀ ਸੇਵਾ ਵੀ ਵਿਅਰਥ ਚਲੀ ਜਾਂਦੀ ਹੈ। ਜਦੋਂ ਗੁਰੂ ਤੇ ਸ਼ੰਕਾ ਹੀ ਆ ਗਿਆ, ਸ਼ਰਧਾ ਨਾ ਰਹੀ, ਇਹਨੇ ਉੱਥੇ ਹੀ ਰੱਖਤਾ ਸਾਰਾ ਸਮਾਨ, ਨਾ ਗਿਆ। ਸ਼ਾਮ ਹੋ ਗਈ, ਇਹਨੇ ਆਪਦੇ ਰੂਟੀਨ ਮੁਤਾਬਕ ਉਵੇਂ ਫੇਰ ਪੂਜਾ ਪਾਠ ਆਪਦਾ ਕਰਨ ਚਲਿਆ ਗਿਆ ਤੇ ਮੰਦਰ ਦੇ ਵਿੱਚ ਮੂਰਤੀ ਅੱਗੇ ਥਾਲਾ ਰੱਖਿਆ, ਕਹਿੰਦਾ ਜੀ ਭੋਗ ਲਾਓ।
ਹੁਣ ਮੂਰਤੀ ਕਿਵੇਂ ਭੋਗ ਲਾਵੇ? ਤੇ ਪਰ ਕੋਈ ਨਾ ਕੋਈ ਖੇਡ ਸਤਿਗੁਰੂ ਸੱਚੇ ਪਾਤਸ਼ਾਹ ਵਰਤਾਉਂਦੇ ਆ। ਜਦੋਂ ਜਿਵੇਂ ਭਗਤ ਨਾਮਦੇਵ ਜੀ ਨੇ ਕਿਹਾ ਸੀ, ਦੂਧ ਪੀਓ ਗੋਬਿੰਦੇ ਰਾਏ, ਤੇ ਪ੍ਰਮਾਤਮਾ ਨੇ ਫਿਰ ਭਗਤ ਨਾਮਦੇਵ ਜੀ ਦਾ ਦੁੱਧ ਛਕਿਆ, ਕਿਉਂਕਿ ਪਰਮਾਤਮਾ ਪੱਥਰ ਚੋਂ ਨਹੀਂ, ਭਾਵਨਾ ਚੋਂ ਪ੍ਰਗਟ ਹੁੰਦਾ ਹੈ। ਪਰਮਾਤਮਾ ਪੱਥਰ ਚੋਂ ਨਹੀਂ, ਸ਼ਰਧਾ ਚੋਂ ਪ੍ਰਗਟ ਹੁੰਦਾ ਹੈ। ਜਦੋਂ ਇਹ ਮੰਦਰ ਦੇ ਵਿੱਚ ਜਾ ਕੇ ਤਾਂ ਮੱਥਾ ਟੇਕ ਰਿਹਾ ਕਿ ਇੱਕ ਆਵਾਜ਼ ਆਈ, ਕਹਿੰਦੇ ਕਿ ਭੋਲਿਆ ਮਲੂਕ ਦਾਸ, ਤੈਨੂੰ ਦਰਸ਼ਨ ਦੇਣ ਵਾਸਤੇ ਤਾਂ ਆਏ ਆ, ਪਰ ਤੂੰ ਦਰਸ਼ਨ ਕਰਨ ਨਹੀਂ ਆਇਆ, ਕਿਉਂਕਿ ਬੰਦਗੀ ਦਾ ਹੱਕ ਨਹੀਂ ਰੱਖਦੇ ਸਤਿਗੁਰੂ ਜੀ। ਥੋੜੀ ਜੀ ਸੇਵਾ ਵੀ ਕੀਤੀ ਹੋਵੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਹੱਕ ਨਹੀਂ ਰੱਖਦੇ। ਗੁਰੂ ਘਰ ਦੇ ਵਿੱਚ 5 ਮਿੰਟ ਜੋੜੇ ਝਾੜ ਦਈਏ ਤਾਂ ਵੀ ਉਹਦਾ ਫਲ ਮਿਲਦਾ ਹੈ। ਦੋ ਭਾਂਡੇ ਚੱਕ ਕੇ ਮਾਂਜ ਦਈਏ ਤਾਂ ਵੀ ਫਲ ਮਿਲਦਾ ਹੈ। ਥੋੜਾ ਬਹਿ ਕੇ ਸਿਮਰਨ ਕਰ ਲਈਏ ਤਾਂ ਵੀ ਫਲ ਮਿਲਦਾ ਹੈ। ਇਹਦੀ ਤੇ ਬਹੁਤ ਭਗਤੀ ਸੀ। ਹੁਣ ਮੂਰਤੀ ਅੱਗੇ ਖੜਾ ਬੇਨਤੀਆਂ ਕਰਦਾ ਹੈ, ਹੇ ਪਰਮਾਤਮਾ, ਮੈਨੂੰ ਕਦੋਂ ਦਰਸ਼ਨ ਹੋਣਗੇ? ਕਹਿੰਦੇ ਆਵਾਜ਼ ਆਈ, ਤੈਨੂੰ ਦਰਸ਼ਨ ਦੇਣ ਵਾਸਤੇ ਆਏ ਆ, ਤੂੰ ਦਰਸ਼ਨ ਕਰਨ ਨਹੀਂ ਆਇਆ। ਇਹਨੇ ਸੋਚਿਆ ਵੀ ਮੈਨੂੰ ਕਿਤੇ ਭੁਲੇਖਾ ਤੇ ਨਹੀਂ ਪੈ ਰਿਹਾ। ਇਹਦੇ ਮਨ 'ਚ ਸ਼ੰਕਾ ਸੀ। ਇਹ ਕਹਿਣ ਲੱਗਾ ਕਿ ਜੇ ਇਹ ਗੱਲ ਸੱਚੀ ਹੈ ਤਾਂ ਫਿਰ ਗੁਰੂ ਤੇਗ ਬਹਾਦਰ ਮਹਾਰਾਜ ਆਪਣੇ ਸੇਵਕਾਂ ਨੂੰ ਭੇਜੋ, ਮੈਨੂੰ ਲੈ ਕੇ ਜਾਣ। ਜੇ ਤੁਹਾਡੇ ਵਿੱਚ ਪਾਵਰ ਹੈ ਤਾਂ ਤੁਹਾਡੇ ਸੇਵਕ ਭੇਜੋ, ਮੈਨੂੰ ਲੈ ਕੇ ਜਾਣ। ਇਹ ਬੈਠ ਗਿਆ। ਉਧਰ ਸਤਸੰਗ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸੇਵਾਦਾਰਾਂ ਨੂੰ ਕਹਿੰਦੇ ਆ ਕਿ ਜਾਓ, ਇੱਥੇ ਇੱਕ ਫਕੀਰ ਰਹਿੰਦਾ ਹੈ ਮਲੂਕ ਦਾਸ, ਉਹਦੇ ਵਾਸਤੇ ਪਾਲਕੀ ਲੈ ਕੇ ਜਾਓ, ਉਹਨਾਂ ਨੂੰ ਕਹੋ ਕਿ ਸਾਨੂੰ ਗੁਰੂ ਸਾਹਿਬ ਜੀ ਦਾ ਹੁਕਮ ਹੈ ਤੇ ਤੁਸੀਂ ਪਾਲਕੀ ਵਿੱਚ ਬੈਠੋ। ਸੇਵਾਦਾਰ ਚਲੇ ਗਏ ਪਾਲਕੀ ਲੈ ਕੇ। ਜਦੋਂ ਵੇਖਿਆ, ਦੱਸਿਆ ਜਾ ਕੇ ਕਿ ਸਾਨੂੰ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਭੇਜਿਆ ਹੈ, ਇਹਦੇ ਮਨ ਵਿੱਚ ਹੈਰਾਨਗੀ ਹੋ ਗਈ, ਮਨ ਡਰ ਗਿਆ ਅੰਦਰੋਂ।
ਕਿ ਤੇ ਵਾਕਈ ਸੇਵਾਦਾਰ ਆ ਗਏ ਮੈਨੂੰ ਲੈਣ ਵਾਸਤੇ। ਮਲੂਕ ਦਾਸ ਕਹਿੰਦਾ, ਮੈਥੋਂ ਬੜੀ ਵੱਡੀ ਭੁੱਲ ਹੋਈ, ਮੈਥੋਂ ਬੜੀ ਵੱਡੀ ਗਲਤੀ ਹੋਈ, ਮੈਂ ਪਾਲਕੀ ਵਿੱਚ ਬੈਠ ਕੇ ਨਹੀਂ ਜਾਵਾਂਗਾ। ਗੁਰੂ ਸਾਹਿਬ ਜੀ ਸੱਚੇ ਆ, ਪ੍ਰਤੱਖ ਹਨ, ਉਹ ਵਾਕਈ ਤਾਰਨਹਾਰ ਹਨ, ਮੈਂ ਤੁਰ ਕੇ ਜਾਵਾਂਗਾ। ਇਹ ਕਹਿੰਦੇ, ਨਹੀਂ ਨਹੀਂ, ਗੁਰੂ ਸਾਹਿਬ ਦਾ ਹੁਕਮ ਹੈ, ਤੁਸੀਂ ਪਾਲਕੀ ਵਿੱਚ ਬੈਠੋ। ਜਦੋਂ ਬਹੁਤ ਜ਼ਿਆਦਾ ਬੇਨਤੀਆਂ ਕੀਤੀਆਂ ਤਾਂ ਇਹ ਕਹਿੰਦੇ ਰੋਂਦਾ ਰੋਂਦਾ ਪਾਲਕੀ ਵਿੱਚ ਬੈਠ ਗਿਆ। ਰੋਂਦਾ ਤੁਰਿਆ ਜਾਂਦਾ, ਨੇੜੇ ਜਾ ਕੇ ਕਹਿਣ ਲੱਗਾ, ਮੈਨੂੰ ਉਤਾਰੋ ਪਾਲਕੀ ਵਿੱਚੋਂ। ਉਤਰ ਗਿਆ ਤੇ ਥੋੜੀ ਜਿਹੀ ਦੂਰ ਤੁਰ ਕੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਜਾ ਕੇ ਖੜ ਗਿਆ। ਅੱਖਾਂ ਵਿੱਚੋਂ ਪਾਣੀ ਵਗਦਾ। ਕਹਿੰਦਾ ਹੈ, ਮਲੂਕ ਦਾਸ ਜੀ, ਤੁਹਾਡੀ ਸੇਵਾ, ਤੁਹਾਡੀ ਭਗਤੀ ਪ੍ਰਵਾਨ ਹੋ ਗਈ ਹੈ, ਤੁਸੀਂ ਰੋਵੋ ਨਾ। ਬਹਿ ਕੇ ਬੜਾ ਰੋਣ ਲੱਗਾ, ਰੋ ਰੋ ਕੇ ਚਰਨ ਧੋ ਦਿੱਤੇ। ਮਨ ਵਿੱਚ ਬੜਾ ਪਛਤਾਵਾ ਹੋਇਆ, ਮਹਾਰਾਜ, ਇੱਕ ਨਿੰਦਕ ਨੇ ਮੇਰੀ ਸ਼ਰਧਾ ਤੋੜ ਦਿੱਤੀ ਸੀ, ਇੱਕ ਨਿੰਦਕ ਨੇ ਮੇਰੇ ਅੰਦਰ ਸ਼ੰਕਾ ਪਾ ਦਿੱਤਾ ਸੀ। ਤਾਂ ਤੇ ਗੁਰੂ ਸਾਹਿਬ ਜੀ ਕਹਿੰਦੇ ਆ, ਸਾਕਤ ਸੰਗ ਨਾ ਕੀਜੀਐ, ਦੂਰਾਂ ਜਾਈਐ ਭਾਗ। ਕਹਿੰਦੇ ਸਾਕਤ ਦੀਆਂ ਗੱਲਾਂ ਵਿੱਚ ਨਾ ਆਓ, ਉਹ ਤੋਂ ਦੂਰ ਹੀ ਹਟ ਜਾਣਾ ਹੈ। ਤੇ ਉਹਦੀ ਹਾਂ ਵਿੱਚ ਹਾਂ ਵੀ ਨਾ ਮਿਲਾਓ, ਜਿਹੜਾ ਉਹਨੂੰ ਤੁਹਾਡੀ ਕਾਹਦੀ ਪਰਵਾਹ ਜੋ ਤੁਹਾਨੂੰ ਮਾੜੇ ਪਾਸੇ ਲਿਜਾ ਰਿਹਾ ਹੈ। ਸਾਕਤ ਸੰਗ ਨਾ ਕੀਜੀਐ, ਦੂਰਹਿ ਜਾਈਐ ਭਾਗ। ਮਹਾਰਾਜ, ਬੜਾ ਲੰਬਾ ਸਮਾਂ ਹੋ ਗਿਆ ਸੀ ਭਗਤੀ ਕਰਦਿਆਂ ਨੂੰ, ਸਿਮਰਨ ਕਰਦਿਆਂ ਨੂੰ, ਬਖਸ਼ਿਸ਼ ਨਹੀਂ ਹੋਈ ਸੀ। ਤੇ ਬਖਸ਼ਿਸ਼ ਹੋਣ ਲੱਗੀ ਤੇ ਨਿੰਦਕ ਆ ਗਿਆ, ਮੈਂ ਨਿੰਦਕ ਦੀਆਂ ਗੱਲਾਂ ਵਿੱਚ ਆ ਗਿਆ ਤੇ ਮੈਨੂੰ ਬਖਸ਼ ਦਿਓ। ਤੇ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਕਹੇ ਕਿ ਜਾਓ, ਜੋ ਰਸ ਤੁਹਾਨੂੰ ਚਾਹੀਦਾ ਸੀ, ਜੋ ਰਸ ਤੁਸੀਂ ਲੈਣਾ ਚਾਹੁੰਦੇ ਸੀ, ਉਹ ਰਸ ਮਾਣੋ ਤੇ ਸਤ ਸੰਗਤ ਕਰੋ ਤੇ ਹੋਰਨਾਂ ਨੂੰ ਵੀ ਸਤਸੰਗ ਕਰਾਓ। ਦੱਸੋ, ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ? ਕਿ ਭਾਈ ਖਾਣਾ ਯਾਦ ਹੈ, ਪੀਣਾ ਯਾਦ ਹੈ, ਸੌਣਾ ਯਾਦ ਹੈ, ਪਰ ਮਰਨਾ ਵਿਸਰ ਗਿਆ। ਜਦੋਂ ਗੁਰੂ ਅੱਗੇ ਬੇਨਤੀ ਕੀਤੀ ਕਿ ਮੈਂ ਆਪਣੇ ਪ੍ਰੀਤਮ ਅੱਗੇ ਬੇਨਤੀ ਕਰਦਾ ਹਾਂ, ਗੁਰੂ ਨਾਨਕ ਦੇਵ ਜੀ ਬਖਸ਼ਿਸ਼ ਕਰਦੇ ਆ, ਕਰੋ ਬਿਨਉ ਗੁਰ ਆਪਣੇ ਪ੍ਰੀਤਮ ਹਰ ਵਰ ਆਣ ਮਿਲਾਵੈ। ਬੇਨਤੀ ਕੀਤੀ ਕਿ ਗੁਰੂ ਹੀ ਪਤੀ ਪ੍ਰਭੂ ਨੂੰ ਲਿਆ ਕੇ ਮਿਲਾ ਸਕਦਾ ਹੈ। ਸੁਣ ਘਨ ਘੋਰ ਸੀਤਲ ਮਨ ਮੋਰਾ, ਲਾਲ ਰਤੀ ਗੁਣ ਗਾਵੈ। ਫਰੀਦਾ ਗੁਰੂ ਜੀ ਦੇ ਸ਼ਬਦਾਂ ਨਾਲ ਜਿਵੇਂ ਵਰਖਾ ਰੁੱਤੇ ਬੱਦਲਾਂ ਦੀ ਗਰਜ ਸੁਣ ਕੇ ਮੋਰ ਪੈਲਾਂ ਪਾਉਂਦੇ ਹਨ, ਤਿਵੇਂ ਗੁਰੂ ਦੇ ਸ਼ਬਦ ਬੱਦਲਾਂ ਦੀ ਗਰਜ ਸੁਣ ਕੇ ਮੇਰਾ ਮਨ ਸੀਤਲ ਹੋ ਜਾਂਦਾ ਹੈ, ਠੰਡਾ ਠਾਰ ਹੋ ਜਾਂਦਾ ਹੈ ਤੇ ਮਨ ਦੀ ਜਿਹੜੀ ਤਪਸ਼ ਹੈ ਉਹ ਬੁਝ ਜਾਂਦੀ ਹੈ। ਬਰਸ ਘਨਾ ਮੇਰਾ ਮਨ ਭੀਨਾ। ਇਸ ਕਰਕੇ ਭਾਵ ਹੇ ਬੱਦਲ ਵਰਖਾ ਕਰ, ਹੇ ਗੁਰੂ ਨਾਮ ਦੀ ਵਰਖਾ ਕਰ, ਭਾਵ ਤਾਂ ਕਿ ਮੇਰਾ ਮਨ ਇਸ ਵਰਖਾ ਦੇ ਨਾਲ, ਉਪਦੇਸ਼ ਦੀ ਵਰਖਾ ਦੇ ਨਾਲ ਭਿੱਜ ਜਾਏ। ਅੰਮ੍ਰਿਤ ਬੂੰਦ ਸੁਹਾਨੀ ਹੀਅਰੈ, ਗੁਰਮੋਹੀ ਮਨ ਹਰ ਰਸ ਲੀਨਾ। ਜਿਸ ਸੁਭਾਗ ਜੀਵ ਇਸਤਰੀ ਨੂੰ ਗੁਰੂ ਨੇ ਆਪਣੇ ਪ੍ਰੇਮ ਪਿਆਰ ਵਿੱਚ ਵਸ ਕਰ ਲਿਆ ਹੈ, ਉਹਦਾ ਮਨ ਪ੍ਰਮਾਤਮਾ ਦੇ ਰਸ ਵਿੱਚ ਲੀਨ ਰਹਿੰਦਾ ਹੈ। ਜੀਵ ਇਸਤਰੀ ਤੋਂ ਭਾਵ ਮਨੁੱਖ ਹੈ, ਭਾਵ ਮਾਈ ਭਾਈ ਜੋ ਵੀ ਹੈ, ਮਨੁੱਖ ਵਾਸਤੇ ਜੀਵ ਇਸਤਰੀ ਭਾਵ ਜਿਹਦਾ ਮਨ ਗੁਰੂ ਦੇ ਬਚਨਾਂ ਦੀ ਗੁਰਬਾਣੀ ਵਿੱਚ ਗਿੱਝ ਜਾਂਦਾ ਹੈ, ਭਾਵ ਅਵਸਥਾ ਵਿੱਚ ਆਤਮਿਕ ਸੁੱਖ ਮਾਣਦੀ ਹੈ। ਹਰ ਵਰ ਨਾਰ ਭਈ ਸੁਹਾਗਣ, ਮਨ ਤਨ ਪ੍ਰੇਮ ਸੁਖਾਨਿਆ। ਇਸ ਤਰ੍ਹਾਂ ਮਾਲਕ ਨੂੰ ਆਪਣਾ, ਪ੍ਰਭੂ ਨੂੰ ਆਪਣਾ ਮਾਲਕ ਬਣਾ ਕੇ ਉਹ ਜੀਵ ਇਸਤਰੀ ਭਾਗਾਂ ਵਾਲੀ ਹੋ ਜਾਂਦੀ ਹੈ। ਉਹਦੇ ਮਨ ਵਿੱਚ, ਉਹਦੇ ਤਨ ਵਿੱਚ ਪ੍ਰਭੂ ਦਾ ਪ੍ਰੇਮ ਆਤਮਿਕ ਸੁੱਖ ਪੈਦਾ ਕਰਦਾ ਹੈ। ਅਵਗਣ ਤਿਆਗ ਭਈ ਬੈਰਾਗਣ, ਅਸਥਿਰ ਵਰ ਸੁਹਾਗ ਹਰੀ। ਉਹ ਇਸਤਰੀ ਔਗਣ ਤਿਆਗ ਕੇ ਪ੍ਰਭੂ ਚਰਨਾਂ ਵਿੱਚ ਵੈਰਾਗਣ ਹੋ ਜਾਂਦੀ ਹੈ, ਭਾਵ ਉਹ ਮਨੁੱਖ ਗੁਰੂ ਜੀ ਦੇ ਚਰਨਾਂ ਵਿੱਚ ਵੈਰਾਗੀ ਹੋ ਜਾਂਦਾ ਹੈ ਤੇ ਸਦਾ ਕਾਇਮ ਰਹਿਣ ਵਾਲਾ ਹਰੀ ਪਰਮਾਤਮਾ ਉਹਦਾ ਸੁਹਾਗ ਬਣ ਜਾਂਦਾ ਹੈ, ਭਾਵ ਉਹਦਾ ਮਾਲਕ ਬਣ ਜਾਂਦਾ ਹੈ। ਸੋਗ ਵਿਜੋਗ ਤਿਸ ਕਦੇ ਨਾ ਵਿਆਪੈ, ਹਰ ਪ੍ਰਭ ਆਪਣੀ ਕਿਰਪਾ ਧਾਰੀ। ਫਿਰ ਮਹਾਰਾਜ ਕਹਿੰਦੇ ਆ, ਜਿਸ ਜੀਵ ਇਸਤਰੀ ਉੱਤੇ ਮਾਲਕ ਪ੍ਰਭੂ ਨੇ ਆਪਣੀ ਕਿਰਪਾ ਦੀ ਦ੍ਰਿਸ਼ਟੀ ਕਰ ਦਿੱਤੀ, ਉਸ ਉੱਤੇ ਮੋਹ ਆਦਿਕ ਦੀ ਚਿੰਤਾ ਜਾਂ ਪ੍ਰਭੂ ਚਰਨਾਂ ਤੋਂ ਵਿਛੋੜਾ ਕਦੇ ਵੀ ਜ਼ੋਰ ਨਹੀਂ ਪਾ ਸਕਦਾ। ਆਵਣ ਜਾਣ ਨਹੀਂ ਮਨ ਨਿਹਚਲ, ਪੂਰੇ ਗੁਰ ਕੀ ਓਟ ਗਹੀ। ਇਸ ਤਰ੍ਹਾਂ ਜੇ ਜੀਵ ਇਸਤਰੀ ਨੇ ਪੂਰੇ ਗੁਰੂ ਦਾ ਪੱਲਾ ਫੜਿਆ ਹੈ ਭਾਈ, ਉਹਦਾ ਮਨ ਅਡੋਲ ਹੋ ਜਾਂਦਾ, ਭਾਵ ਕਿਸੇ ਪਾਸੇ ਵੀ ਵਿਕਾਰਾਂ ਵੱਲ ਨਹੀਂ ਡੋਲਦਾ, ਉਹਦਾ ਜਨਮ ਮਰਨ ਦਾ ਗੇੜ ਖਤਮ ਹੋ ਜਾਂਦਾ ਹੈ, ਮੁੱਕ ਜਾਂਦਾ ਹੈ। ਨਾਨਕ ਰਾਮ ਨਾਮ ਜਪ, ਗੁਰਮੁਖ ਧਨ ਸੁਹਾਗਣ ਸੱਚੀ ਸਹੀ। ਹੇ ਨਾਨਕ, ਗੁਰੂ ਨਾਨਕ ਦੇਵ ਜੀ, ਉਹ ਜੀਵ ਇਸਤਰੀ ਗੁਰੂ ਦੇ ਰਾਹੀਂ ਵਾਹਿਗੁਰੂ ਦਾ, ਪ੍ਰਭੂ ਦਾ ਨਾਮ ਜਪ ਕੇ ਭਾਗਾਂ ਵਾਲੀ ਹੋ ਜਾਂਦੀ ਹੈ। ਉਹ ਠੀਕ ਅਰਥਾਂ ਵਿੱਚ ਸਦਾ ਥਿਰ ਪ੍ਰਭੂ ਦਾ ਰੂਪ ਹੀ ਹੋ ਜਾਂਦੀ ਹੈ ਤੇ ਉਹਦੇ ਨਾਲ ਮਿਲ ਜਾਂਦੀ ਹੈ, ਭਾਵ ਮਨੁੱਖ ਗੁਰੂ ਚਰਨਾਂ ਨਾਲ ਜੁੜ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।